ਖਰ ਕਿਸੇ ਨੇ ਬਾਈ ਮਜਬੂਰੀ ਕਰਕੇ ਹੋਣੀ ਆ ਹਨਾ, ਪਾਉਂਦੀ ਹੋਵੇ ਆਪਾਂ ਚੱਲ ਮੋਟਾ ਜਿਹਾ ਹਿਸਾਬ ਲਾ ਲਓ ਵੀ ਢਾਈ ਤਿੰਨ ਲੱਖ ਦਾ ਪਸ਼ੂ ਇੱਥੇ ਕਾਟੂ ਮਾਲ 'ਚ ਦੇਣਾ ਪੈ ਗਿਆ, ਕਿਸੇ ਮਜਬੂਰੀ ਕਰਕੇ ਹੀ ਦਿੱਤਾ ਹੋਣਾ ਬਾਈ ਨੇ, ਬਸ ਸ਼ੌਂਕ ਨੂੰ ਤਾਂ ਕੋਈ ਦਿੰਦਾ ਨਹੀਂ ਹੁੰਦਾ। ਤੇ ਦੁੱਧ ਚੋਇਆ ਬਾਈ ਇਹਦਾ?
ਚੋਇਆ ਵਾ।
ਅੱਛਾ, ਕਿੰਨਾ ਕੁ ਦੁੱਧ ਕੱਢਿਆ ਹੋਊ ਤੇਰੇ ਹਿਸਾਬ ਨਾਲ? ਤੂੰ ਇੱਥੇ ਸੀ।
ਹੋਊਗਾ ਚਾਰ ਕਿਲੋ ਦਾ।
ਚਾਰ ਪੰਜ ਦੁੱਧ ਕੱਢਿਆ ਹੈਗਾ ਬਾਈ। ਆਪਣੇ ਲੋਕ ਯਾਰ ਖੇਚਲਾ ਵੀ ਨਹੀਂ ਕਰਦੇ ਜਮਾਂ ਹੀ।
ਨਾ ਨਾ, ਦੋ ਵਾਰੀ ਭਰਾ ਕੇ ਟੀਕਾ ਕਹਿੰਦਾ ਕੱਟਿਆ ਹੁੰਦਾ।
ਇਕੱਲੇ ਤੂੰ ਹਾਂ ਦੋ ਵਾਰੀ ਭਰਾ ਕੇ ਆਖਣਗੇ ਹਾਂ। ਹੁਣ ਬਾਈ ਹੈਗੇ ਆ ਹੱਲ ਬਾਕੀ ਸਾਰੇ ਯਾਰ, ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ ਵੀ ਪਸ਼ੂ ਗੱਭਣੀ ਨਾ ਹੋਵੇ।
ਕੱਟੀ ਵਿਕੂ ਡੇਢ ਲੱਖ ਦੀ, ਸਵਾ ਦੀ, ਇਹਨੇ ਵਿਕਣਾ ਚਾਰ ਲੱਖ ਦੀ।
ਹਾਂ, ਇਹ ਭੈਣ ਦੀ ਤਿੰਨ ਚਾਰ ਲੱਖ ਦੀ ਮੱਝ ਸੀ। ਤੇ ਆਹ ਨਗੀਨਾ ਵੀ ਕੋਈ ਕਾਟੂ ਮਾਲ ਦੇ ਵਿੱਚ ਦੇ ਗਿਆ ਯਾਰ। ਇਹੋ ਜੀ ਮੱਝ ਮੈਂ ਕਹਿੰਦਾ ਵੀ ਯਾਰ ਕਿਤੇ ਲੱਭਣੀ ਜਿਹੜੀ ਬਹੁਤ ਮੁਸ਼ਕਲ ਆ ਬਈ, ਪਿਓਰ ਨੀਲੀ ਰਾਵੀ ਦੇ ਵਿੱਚ, ਚਾਰੋਂ ਪੈਰ ਚਿੱਟੇ, ਮੱਥੇ 'ਚ ਫੂਲ, ਪੂਛ ਵੀ ਫੁੱਲ, ਚਿੱਟੀਆਂ ਅੱਖਾਂ, ਨੀਲੀ ਰਾਵੀ ਦੀ ਹਰ ਇੱਕ ਨਿਸ਼ਾਨੀ ਪੂਰੀ ਕਰਦੀ ਆ ਤੇ ਪਿਓਰ ਬਰੀਡ 'ਚ ਬਾਈ ਦੇਖੋ। ਤੇ ਮੱਝ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਬਾਈ, ਫੁੱਲ ਕੱਦ, ਫੁੱਲ ਵਜਨ, ਪੁੜਾ ਪੜਾ ਦੇਖੋ। ਤੇ ਜੇ ਕਿਤੇ ਵੇਚੀ ਤਾਂ ਖਰ ਕਿਸੇ ਨੇ ਬਾਈ ਮਜਬੂਰੀ ਕਰਕੇ ਹੋਣੀ ਆ ਹਨਾ, ਪਰ ਭੈਣ ਬਈ ਐਂ ਲਾ ਲਾ ਵੀ ਤੂੰ ਘੱਟੋ ਘੱਟ ਢਾਈ ਤਿੰਨ ਲੱਖ ਦੀ ਮੱਝ ਸੀ ਇਹ, ਵੱਧ ਪਾਉਂਦੀ ਹੋਵੇ ਆਪਾਂ ਚੱਲ ਮੋਟਾ ਜਿਹਾ ਹਿਸਾਬ ਲਾ ਲਓ ਵੀ ਢਾਈ ਤਿੰਨ ਲੱਖ ਦਾ ਪਸ਼ੂ ਇੱਥੇ ਕਾਟੂ ਮਾਲ 'ਚ ਦੇਣਾ ਪੈ ਗਿਆ, ਕਿਸੇ ਮਜਬੂਰੀ ਕਰਕੇ ਹੀ ਦਿੱਤਾ ਹੋਣਾ ਬਾਈ ਨੇ, ਬਸ ਸ਼ੌਂਕ ਨੂੰ ਤਾਂ ਕੋਈ ਦਿੰਦਾ ਨਹੀਂ ਹੁੰਦਾ। ਤੇ ਨਾੜ ਨੂੜ ਤੁਹਾਨੂੰ ਹਜੇ ਵੀ ਦਿਖਾਉਂਦੇ ਦੁੱਧ ਵਾਲੀ, ਦੇਖਿਓ
ਤੇ ਝੋਲੀ ਦਾ ਕਰਮ ਹੀ ਦੇਖ ਬਾ ਕਮਾਲ ਆ। ਧੁੰਨੀ ਵੀ ਦੇਖ ਸਕਦੇ ਹੋ।
ਥਣ ਥਣ ਵੀ ਬਹੁਤ ਜ਼ਿਆਦਾ ਸੋਹਣਾ ਲੱਗਿਆ ਸੀ ਯਾਰ, ਤੇ ਫੇਸ ਫੂਸ ਕੀ ਬਾ ਕਮਾਲ ਸੀ ਯਾਰ ਕਰਮ ਵਾਲੀ ਦਾ, ਬਹੁਤ ਜ਼ਿਆਦਾ ਚੰਗੀ ਮੱਝ ਸੀ ਯਾਰ।
ਮੈਂ ਕਹਿੰਦਾ ਬਾਈ ਕਹਿੰਦਾ ਚੋਤੀ ਇਹ ਦੁੱਧ ਵੀ ਪੰਜ ਛੇ ਕਿਲੋ
ਚੋਤੀ ਬਾਈ ਕਹਿੰਦਾ ਵੀ ਉਹ ਬਾਈ ਦੇ ਦੱਸਣ ਮੁਤਾਬਕ ਬਾਈ ਇੱਥੇ ਹੀ ਹੋਊਗਾ, ਉਹ ਕਹਿੰਦਾ ਵੀ ਚੋਤੀ ਬਾਈ ਦੁੱਧ ਵੀ ਦਿੰਦੀ ਹੋਊ, ਪਰ ਕਿਸੇ ਬਿੱਗ ਸਿਰ ਨਾ ਹੋਣ ਕਰਕੇ
ਸੱਜਰ ਹੋਈ ਹੁੰਦੀ ਚਾਰ ਲੱਖ ਦੇ ਦਸ ਆ
ਬਹੁਤ ਜ਼ਿਆਦਾ ਡਬਲ ਮੱਝ ਸੀ ਯਾਰ, ਦੇਖੋ
ਹੋਇਓ ਮਾੜਾ ਬਰੋਬਰ ਤੂੰ ਹੀ ਹੋ ਜਾ।
ਬਹੁਤ ਜ਼ਿਆਦਾ ਡਬਲ ਮੱਝ ਸੀ ਯਾਰ।
ਮੈਨੂੰ ਮੈਨੂੰ ਦੋ ਤਿੰਨ ਬੰਦਿਆਂ ਦੱਸ ਪਾਈ ਸੀ ਮੱਝ ਦੀ ਸਪੈਸ਼ਲ ਵੀਡੀਓ
ਦੁੱਧ ਚੋਇਆ ਬਾਈ ਇਹਦਾ?
ਚੋਇਆ ਵਾ।
ਅੱਛਾ, ਕਿੰਨਾ ਕੁ ਦੁੱਧ ਕੱਢਿਆ ਹੋਊ ਤੇਰੇ ਹਿਸਾਬ ਨਾਲ?
ਬਣਾਉਣ ਪਹੁੰਚਿਆ ਮੈਂ
ਤੂੰ ਇੱਥੇ ਸੀ।
ਵੀ ਮੈਨੂੰ ਉੱਥੇ ਦੋ ਤਿੰਨ ਬੰਦਿਆਂ
ਹੋਊਗਾ ਚਾਰ ਕਿਲੋ ਦਾ।
ਚਾਰ ਪੰਜ ਦੁੱਧ ਕੱਢਿਆ ਹੈਗਾ।
ਮੈਂ ਬਹੁਤ ਚੰਗੀ
ਤੇ ਮੈਂ ਤਾਂ ਬੜੀ ਚੰਗੀ ਸੀ ਯਾਰ ਹਨਾ, ਕੋਈ ਅੰਤ ਨਹੀਂ ਮੱਝ ਦਾ ਤਾਂ।
ਯਾਰ। ਨਾ ਰਹਿਣ ਨੂੰ ਕੀ ਹੋਇਆ, ਦਵਾਈ ਭਰਾ, ਤਿੰਨ ਡੰਗ ਟੀਕਾ ਭਰਾ, ਗੱਭਣ ਹੋ ਜਾਣੀ ਆ।
ਹਾਂ ਹੂੰ ਗੱਭਣ ਯਾਰ ਇੱਕ ਤਾਂ ਇੱਕ ਨਾ ਬਈ ਆਪਣੇ ਲੋਕ ਯਾਰ ਖੇਚਲਾ ਵੀ ਨਹੀਂ ਕਰਦੇ ਜਮਾਂ ਹੀ।
ਨਾ ਦੁੱਧ ਦੇਊ ਚਾਰ ਪੰਜ। ਨਾ ਨਾ, ਦੋ ਵਾਰੀ ਭਰਾ ਕੇ ਟੀਕਾ ਕਹਿੰਦਾ ਕੱਟਿਆ ਹੁੰਦਾ।
ਇਕੱਲੇ ਤੂੰ ਹਾਂ ਦੋ ਵਾਰੀ ਭਰਾ ਕੇ ਆਖਣਗੇ ਹਾਂ। ਤੇ ਉਹੀ ਤਾਂ ਗੱਲ ਆ, ਕੱਟੀ ਨੂੰ ਭੈਣ ਦੇ ਯਾਰ ਦੇ ਦੋ ਤਿੰਨ ਸਾਲ ਲੱਗ ਜਾਂਦੇ ਆ।
ਕੱਟੀ ਨੂੰ ਕਿੰਨਾ ਟਾਈਮ ਲੱਗੂ ਸੂਣ ਨੂੰ? ਪੰਜ ਸਾਲ ਲੱਗਦੇ ਆ।
ਇਹ ਤੇ ਹਾਂ ਇਹ ਤੇ ਆਪਾਂ ਦੋ ਚਾਰ ਮਹੀਨੇ ਵੀ ਨਹੀਂ ਖੇਚਲਾ ਕਰ ਸਕਦੇ ਯਾਰ, ਕਿੱਡੀ ਗੱਲ ਹੁੰਦੀ ਆ ਇੱਕ।
ਇਹਨੇ ਸਾਲ ਨੂੰ ਸੂ ਪੈਣਾ ਮਿਹਨਤ ਕਰ। ਦੋ ਮਹੀਨੇ, ਦੋ ਮਹੀਨਿਆਂ ਨੂੰ ਗੱਭਣ ਹੋ ਜਾਣਾ ਇਹਨੇ।
ਹਾਂ, ਹੁਣ ਬਾਈ ਹੈਗੇ ਆ ਹੱਲ ਬਾਕੀ ਸਾਰੇ ਯਾਰ, ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ ਵੀ ਪਸ਼ੂ ਗੱਭਣੀ ਨਾ ਹੋਵੇ।
ਕੱਟੀ ਵਿਕੂ ਡੇਢ ਲੱਖ ਦੀ, ਸਵਾ ਦੀ, ਇਹਨੇ ਵਿਕਣਾ ਚਾਰ ਲੱਖ ਦੀ।
ਹਾਂ, ਇਹ ਭੈਣ ਦੀ ਤਿੰਨ ਚਾਰ ਲੱਖ ਦੀ ਮੱਝ ਸੀ। ਤੇ ਬਹੁਤ ਭਰਾ ਯਾਰ ਵਿੱਚ ਤਾਂ ਬਾਈ ਖੇਚਲਾ ਵੀ ਨਹੀਂ ਕਰਦੇ, ਚਲੋ ਦਿੱਤੀ ਮਜਬੂਰੀ 'ਚ ਹੋਣੀ, ਆਪਾਂ ਇਹ ਨਹੀਂ ਕਹਿੰਦੇ ਅਗਲੇ ਦਾ ਹਿਸਾਬ ਹੁੰਦਾ ਅੱਡੋ ਅੱਡੀ, ਪਰ ਯਾਰ ਥੋੜ੍ਹੀ ਬਹੁਤੀ ਖੇਚਲਾ ਕਰ ਲਿਆ ਕਰੋ। ਇਹੋ ਜਿਹੀਆਂ ਬਰੀਡਾਂ ਜਿਹੜੀਆਂ ਐਵੇਂ ਨਾ ਇੱਥੇ ਇਹਨਾਂ ਨੂੰ ਫੜਾ ਜਾ ਕਰੋ।
ਯੂਨੀਵਰਸਿਟੀ 'ਚ ਜਾਓ ਉਹਨੂੰ,
ਹਾਂ, ਯੂਨੀਵਰਸਿਟੀ 'ਚ ਲਿਆਓ, ਸਾਰੇ ਹੱਲ ਹੈਗੇ ਆ, ਅਲਟਰਾਸਾਊਂਡ ਵਗੈਰਾ ਕਰਾ ਕੇ, ਇਹੋ ਜਿਹੀ ਗੱਲ ਨਹੀਂ ਹੈਗੀ।
ਗਾਰੰਟੀ ਦਿੰਦੇ ਆ ਉਹ।
ਅੱਜ ਕੱਲ੍ਹ ਹਰੇਕ ਚੀਜ਼ ਦਾ ਇਲਾਜ ਆ, ਪਸ਼ੂ ਗੱਭਣ ਰਹਿ ਜਾਂਦਾ। ਪਹਿਲੀ ਗੱਲ ਤਾਂ ਪਾਊਡਰ ਪੂਡਰ ਹੀ ਇੰਨੇ ਚੰਗੇ ਆ ਗਏ ਬਈ ਯਾਰ, ਹੁਣ ਜੇ ਪਾ ਕੇ ਗੱਭਣ ਰਖਾਉਣਾ ਹੋਵੇ ਪਸ਼ੂ ਤਾਂ ਰਹਿ ਜਾਂਦਾ, ਪਰ ਨਾਲ ਯੂਨੀਵਰਸਿਟੀ ਆ ਬਾਈ ਕਹਿੰਦਾ, ਪਰ ਵੀ ਲੋਕ ਆਪਣੇ ਖੇਚਲਾ ਕਰਨ ਨੂੰ ਹਟ ਗਏ ਯਾਰ।
ਰਹਿੰਦੇ ਆ ਬਈ ਵਾਲੇ ਯੂਨੀਵਰਸਿਟੀ ਨਾਲ।
ਦੇਖੋ ਨਗ ਵਰਗੀ ਮੱਝ ਜਿਹੜੀ ਇੱਥੇ ਕਾਟੂ ਮਾਲ ਦੇ ਵਿੱਚ ਦੇ ਗਏ, ਕੋਈ ਅੰਤ ਨਹੀਂ ਇਹਦਾ ਬਿਊਟੀ ਦਾ ਯਾਰ।
ਬਹੁਤ ਚੰਗੀ ਆ।
ਮੱਝ ਚੱਲਣ ਵਾਲੀ ਮੱਝ ਦੀ ਵੀਡੀਓ ਅੱਜ।
ਦੇਖੋ ਯਾਰ, ਕੁੱਲ ਬੰਦਾ ਆ ਕੇ ਬਈ, ਕੁੱਲ ਬੰਦਾ ਆ ਕੇ ਯਾਰ ਆਹ ਮੱਝ ਤੇ ਖੜਦਾ ਇੱਥੇ ਯਾਰ।
ਨਹੀਂ, ਦੁੱਧ ਛੇ ਕਿਲੋ। ਮੈਂ ਨਹੀਂ ਕੱਟੀ ਚਾਰ ਛੇ ਚਾਰ ਸਾਲਾਂ ਦੀ ਸੂ ਤੇ ਸਾਲ ਦੇ ਵਿੱਚ ਰੋਹੀ ਨਹੀਂ
ਹਰੇਕ ਮਤਲਬ ਇਹਦੀ ਹੈ ਭੈ ਮੰਨਦਾ ਵੀ ਕਿੱਡੀ ਤਕੜੀ ਮੱਝ ਆ ਜਿਹੜੀ ਇੱਥੇ ਆ ਕੇ ਦੇ ਗਿਆ।
ਆ ਸੂਣੀ ਬਰਾਬਰੀ ਚ ਬਹਿ ਜਾ, ਹੁਣ ਦੇ ਦੇਣਗੇ ਗਾਰੰਟੀ ਤੇ।
ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਯਾਰ, ਤਾਂ ਕਿ ਜਿਹੜੇ ਵੀਰ ਭਰਾ ਇਸ ਤਰ੍ਹਾਂ ਫੜਾ ਜਾਂਦੇ ਅੱਗੇ ਤੋਂ ਜਿਹੜਾ ਇਹੋ ਜਿਹਾ ਨਾ ਉਹ ਕਰਨ। ਉਹ ਕੁੱਲ ਬੰਦਾ ਆ ਕੇ ਇੱਥੇ ਜਿਹੜਾ ਵਿਚਾਰ ਕਰ ਰਿਹਾ ਵੀ ਯਾਰ ਐਡੀ ਤਕੜੀ ਮੱਝ ਕਾਟੂ ਮਾਲ ਦੇ ਵਿੱਚ ਫੜਾਈ ਪਈ ਹੈ। ਦੇਖੋ, ਇਹੋ ਜਿਹਾ ਕੰਮ ਨਾ ਕਰਿਆ ਕਰੋ ਯਾਰ, ਥੋੜੀ ਬਹੁਤੀ ਖੇਚਲਾ ਕਰ ਲਿਆ ਕਰੋ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਯਾਰ ਦੱਬ ਕੇ। ਤਰੀਕ ਇੱਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਪਸ਼ੂ ਮੰਡੀ ਰਾਮਪੁਰਾ ਫੂਲ, ਕਾਟੂ ਮਾਲ ਦੀ ਜਿਹੜੀ ਵੀਡੀਓ ਕਵਰ ਕਰਨ ਲੱਗਿਆ ਬਾਈ। ਮੀਂਹ ਦੇ ਕਾਰਨ ਮੰਡੀ ਦਾ ਬਹੁਤ ਬੁਰਾ ਹਾਲ ਆ, ਪਰ ਫੇਰ ਵੀ ਤੁਹਾਨੂੰ ਜਿਹੜਾ ਵੀਡੀਓ ਕਵਰ ਕਰਕੇ ਆਪਾਂ ਦਿਖਾਵਾਂਗੇ ਵਿਕਰੀ ਵਾਲੇ ਪਸ਼ੂ। ਦੇਖੋ ਕੀ ਮਾਹੌਲ ਆ ਮੰਡੀ ਦਾ, ਬਹੁਤ ਜ਼ਿਆਦਾ ਗਰਕਣ ਹੋਈ ਪਈ ਆ, ਮੁਸ਼ਕਲ ਬਣੀ ਪਈ ਆ, ਪਰ ਫੇਰ ਵੀ ਦਿਖਾਵਾਂਗੇ ਵਿਕਰੀ ਵਾਲੇ ਪਸ਼ੂ ਕਵਰ ਕਰਕੇ। ਇੱਧਰ ਬਾਈ ਆ ਦੋ ਕੱਟੀਆਂ ਲਈ ਖੜਾ, ਬੂਰੀ ਤੇ ਨੀਲੀ ਰਾਵੀ ਚ ਪੈਂਦੀ ਹੈ। ਤੇ ਅੱਗੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਕਾਟੂ ਮਾਲ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮਾਲ ਅੱਜ ਪਹੁੰਚਿਆ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ। ਆਹ ਦੇਖੋ ਕੀ ਮਾਹੌਲ ਆ ਕਾਟੂ ਮਾਲ ਦਾ। ਇਸ ਤਰ੍ਹਾਂ ਦੀਆਂ ਝੋਟੀਆਂ ਕਾਟੂ ਮਾਲ ਦੇ ਵਿੱਚ ਪਹੁੰਚ ਚੁੱਕੀਆਂ। ਸਵੇਰ ਸਵੇਰ ਦਾ ਟਾਈਮ ਆ ਬਾਈ। ਦੇਖੋ, ਤੇ ਠੰਡ ਕਾਰਨ ਅੱਜ ਆਹ ਯੂਪੀ ਵਾਲੇ ਸੰਦ ਵੀ ਬਹੁਤ ਪਹੁੰਚ ਚੁੱਕੇ ਆ। ਦੇਖੋ, ਥੋੜੇ ਸਮੇਂ ਦੇ ਵਿੱਚ ਹੀ ਚੱਕ ਲੈਣੀ ਇਹਨਾਂ ਨੇ ਇਹ। ਦੇਖੋ, ਹਾਸਨੀ ਵਰਗੀਆਂ ਮੈਸਾਂ ਕਿਸੇ ਨਾ ਕਿਸੇ ਕਾਰਨ ਕਰਕੇ ਬਈ ਜਦੋਂ ਖਰਾਬ ਹੋ ਜਾਂਦੀਆਂ, ਫਿਰ ਇਹਨਾਂ ਨੂੰ ਦੇਣੀਆਂ ਪੈਂਦੀਆਂ ਇਹ। ਦੇਖੋ ਦੇਖੋ ਮਾਹੌਲ ਦੇਖੋ, ਸੌਦਾ ਕਰਦੇ ਆ ਬਾਈ। ਆਹ ਦੇਖੋ ਬਾਈ ਸੌਦਾ ਕਰ ਰਹੇ ਆ ਤੇ ਦੇਖਦੇ ਆ ਕੀ ਮਾਹੌਲ ਆ ਮੱਝ ਦਾ ਇਹਦਾ।
जो है जो भी कुछ है और गुंजाइश कुछ भी कुछ भी हो तेरी बिलाल तेरी थोड़ी बहुत ही जो गुंजाइश हो काल दे तेरी। हाँ जी है गुंजाइश। हाँ भाई मोटा तेरी है गुंजाइश है कोई से की कुछ पाँच से की
ਇਸ ਤਰ੍ਹਾਂ ਦੀਆਂ ਕੱਟੀਆਂ ਜਿਹੜੀਆਂ ਕਾਟੂ ਮਾਲ ਦੇ ਵਿੱਚ ਪਹੁੰਚੀਆਂ। ਦੇਖੋ, ਆਹ ਦੋ ਕੱਟੇ ਲਈ ਖੜਾ ਬਾਈ ਤੇ ਆਹ ਵਿਚਾਲੇ ਇੱਕ ਕੱਟੀ ਖੜੀ ਹੈ ਤੇ ਇੱਕ ਆਹ ਖੜੀ ਆ ਮੱਝ। ਆਪੂ ਕੱਟੀ ਆਪਣੀ ਆਹ? ਅੱਛਾ, ਆਪਣਾ ਕੱਟਾ ਹੈ। ਦੇਖੋ ਲਾਗੇ ਸੌਦੇ ਹੁਣ ਕਾਟੂ ਮਾਲ ਦੇ।
ਲਿਆ ਚੰਗਾ ਫਿਰ ਫੜਾ ਦੇ।
ਇਸ ਤਰ੍ਹਾਂ ਦਾ ਮਾਲ ਬਈ ਜਿਹੜਾ ਕਾਟੂ ਮਾਲ ਦੇ ਵਿੱਚ ਪਹੁੰਚਿਆ। ਆਹ ਮੱਝ ਦੇਖ ਲਓ ਲੈ, ਕਿਸੇ ਪਾਸੋਂ ਕੋਈ ਕਮੀ ਨਹੀਂ, ਸਿੰਗਾਂ ਦੀ ਕੁੰਡੀ, ਸੋਹਣੀ ਫੇਸ ਕੁਆਲਿਟੀ ਤੇ ਬਾਡੀ ਬਣਤਰ ਦੀ ਬਿਲਕੁਲ ਚੰਗੀ, ਪਰ ਥਣ ਕਰਕੇ ਖਰਾਬ ਲੱਗਦੀ ਬਈ ਇਹ। ਥਣ ਥੁਣ ਇਹਦਾ ਖਰਾਬ ਹੋ ਗਿਆ ਹੋਣਾ, ਇਸੇ ਕਰਕੇ ਮਜਬੂਰੀ ਦੇ ਵਿੱਚ ਕਾਟੂ ਮਾਲ ਦੇ ਵਿੱਚ ਦੇਣੀ ਪੈਣੀ ਆ। ਦੇਖੋ ਬਣਤਰ ਦੇਖੋ ਯਾਰ ਕਿੰਨੀ ਸੋਹਣੀ ਸੀ ਝੋਟੀ ਦੀ। ਇੱਥੇ ਆ ਕੇ ਕੁਛ ਨਾ ਕੁਛ ਬਈ ਮਜਬੂਰੀ ਵੀ ਬਣ ਜਾਂਦੀ ਹੈ ਕਿਸਾਨ ਭਰਾਵਾਂ ਦੀ। ਦੇਖੋ ਕਿੰਨੀ ਵਧੀਆ ਨਗ ਵਰਗੀ ਜਿਹੜੀ ਝੋਟੀ ਸੀ ਤੇ ਥਣ ਖਰਾਬ ਹੋਣ ਕਰਕੇ ਦੇਣੀ ਪਊਗੀ ਇਹ ਕਾਟੂ ਮਾਲ ਵਾਲਿਆਂ ਨੂੰ। ਆਹ ਦੇਖ ਕਿੱਡੀਆਂ ਕਿੱਡੀਆਂ ਝੋਟੀਆਂ, ਪਰ ਜਦੋਂ ਕਿਸੇ ਬਿੱਗ ਸਿਰ ਨਹੀਂ ਹੁੰਦੀਆਂ ਫਿਰ ਮਜਬੂਰੀ ਦੇ ਵਿੱਚ ਮਜਬੂਰੀ ਦੇ ਵਿੱਚ ਕਾਟੂ ਮਾਲ ਵਾਲਿਆਂ ਨੂੰ ਦੇਣੀਆਂ ਪੈਂਦੀਆਂ। ਝੋਟੀ ਦੇਖੋ ਯਾਰ, ਪੜਾ ਪੜਾ ਦੇਖੋ ਕਰਮ ਵਾਲੀ ਦਾ, ਪਰ ਮਜਬੂਰੀ ਕਰਕੇ ਵੀ ਕਾਟੂ ਮਾਲ ਵਾਲਿਆਂ ਨੂੰ ਦੇਣੀ ਹੋਊ ਇਹਨਾਂ ਨੇ। ਵਜਨ ਵਜਨ ਦੇਖੋ ਝੋਟੀ ਦਾ ਯਾਰ, ਪਰ ਵਿੱਚ ਭਰਾ ਯਾਰ ਬਈ ਖੇਚਲਾ ਵੀ ਨਹੀਂ ਕਰਦੇ, ਥੋੜ੍ਹਾ ਬਹੁਤਾ ਪਾਊਡਰ ਪੂਡਰ ਚਾਰ ਕੇ ਦਵਾਈ ਦਵੱਲਾ ਧਰਾ ਕੇ ਪਸ਼ੂ ਰਹਿ ਜਾਂਦਾ ਹੁੰਦਾ, ਐਡੀ ਗੱਲ ਨਹੀਂ ਹੁੰਦੀ। ਆਹ ਦੇਖੋ ਭੈਣ ਜੋ ਹਾਥੀ ਜਿੱਡੀ ਝੋਟੀ ਆ ਤੇ ਦੇਣੀ ਪਊ ਕਾਟੂ ਮਾਲ ਵਾਲਿਆਂ ਨੂੰ। ਸਿੰਗ ਸੁੰਗ ਦੇਖੋ ਕਿੰਨਾ ਸੋਹਣਾ ਸੀ ਝੋਟੀ ਦਾ, ਤੇ ਵੇਟ ਬੂਟ ਦੀ ਤਾਂ ਕੋਈ ਅੰਤ ਹੀ ਨਹੀਂ, ਕਿੱਡੀ ਲੰਬੀ ਲੰਜੀ ਆ, ਬਰੀਡ ਵਾਲੀ ਝੋਟੀ ਆ। ਦੇਖੋ ਪਰ ਝੋਟੀ ਦੀ ਪੱਟੀ ਮੇਸ ਹੋ ਗਈ ਯਾਰ ਨਾਰ ਨੂੰ ਰਹਿਣ ਕਰਕੇ। ਬਾਈ ਨੂੰ ਪੁੱਛਿਆ ਜੀ, ਕਹਿੰਦਾ ਵੀ ਰਹਿੰਦੀ ਹੁੰਦੀ ਨਹੀਂ ਤੇ ਬਾਹਲੀ ਜ਼ਿਆਦਾ ਡਬਲ ਝੋਟੀ ਸੀ।
ਬਾਈ ਇਹਦੇ ਉੱਤੇ
ਲੈ ਵੀ ਬਾਪੂ ਕਹਿੰਦਾ ਵੀ ਰਹੀ ਨਹੀਂ।
ਰੁਪਇਆ ਮਿਲਦਾ ਜੀ ਝੋਟੀ ਦਾ, ਘਰ ਦੀ ਝੋਟੀ ਮੇਰੀ ਸ਼ੌਕ ਨਾਲ ਪਾਲੀ ਹੋਈ ਸੀ ਆਪਦੀ।
ਅੱਛਾ ਲੈ ਬਾਪੂ ਕਹਿੰਦਾ ਵੀ ਤਿੰਨ ਲੱਖ ਰੁਪਇਆ ਵੀ ਮਿਲਦਾ ਸੀ ਜਦੋਂ ਬਰੀਡ ਵਾਲੀ ਝੋਟੀ ਆ, ਬਾਕੀ ਤੁਸੀਂ ਅੰਦਾਜ਼ਾ ਆਪ ਹੀ ਲਾ ਲਿਓ।
ਦਵਾਈਆਂ ਦਵਾਈਆਂ ਧਰਾ ਲਈਆਂ ਬਾਈ, ਮੰਨ ਕੇ ਅੰਦਰੋਂ ਚੱਲ ਖਰਾਬ ਹੋ ਗਈ ਉਹ ਚੱਲ।
ਤੇ ਠੀਕ ਆ, ਬਾਪੂ ਕਹਿੰਦਾ ਵੀ ਵਾਧੂ ਜ਼ੋਰ ਲਾ ਲਿਆ ਯਾਰ, ਦਵਾਈ ਦਵੂਈ ਧਰਾ ਕੇ ਸਾਰਾ ਬਾਣ ਬਹਾਲੇ, ਪਰ ਹਿਸਾਬ 'ਚ ਨਹੀਂ ਆਈ ਕਹਿੰਦਾ ਕਿਸੇ 'ਚ। ਤੇ ਹੁਣ ਇੱਥੇ ਕਾਟੂ ਮਾਲ ਦੇ ਵਿੱਚ ਵੇਚਣ ਲਈ ਮਜਬੂਰ ਆ ਯਾਰ ਬਾਪੂ। ਦੇਖੋ ਐ ਜਮਾਂ ਨਗ ਵਰਗੀ ਝੋਟੀ ਆ, ਵੇਚਣੀ ਪੈ ਰਹੀ ਆ ਕਾਟੂ ਮਾਲ ਦੇ ਵਿੱਚ ਥੱਕ ਹਾਰ ਕੇ। ਕੋਈ ਹੀਲਾ ਵਸੀਲਾ ਨੇ ਛੱਡਿਆ ਨਹੀਂ। ਬਾਪੂ ਕਹਿੰਦਾ ਵੀ ਪੂਰਾ ਫੁੱਲ ਜ਼ੋਰ ਲਾਇਆ, ਘਰ ਦੀ ਪਾਲੀ ਸੀ, ਪਰ ਕੋਈ ਹੱਲ ਹੋਇਆ ਨਹੀਂ। ਦੇਖੋ ਇੱਥੇ ਆ ਕੇ ਜਿਹੜਾ ਬਈ ਪਸ਼ੂ ਪਾਲਕ ਵੀਰ ਹਾਰ ਜਾਂਦੇ ਆ, ਜਦੋਂ ਕੋਈ ਇਹੋ ਜਿਹਾ ਜਿਹੜਾ ਭੈਣ ਦਾ ਨਗ ਵਰਗਾ ਪਸ਼ੂ ਖਰਾਬ ਹੋ ਜਾਂਦਾ।
ਨਹੀਂ ਯਾਰ, ਤੂੰ ਹਜ਼ਾਰ ਰੁਪਏ ਦੇ ਯਾਰ, ਉਹ ਚੰਗਾ ਨਹੀਂ ਲੱਗਦਾ।
पाँच सौ रुपये छोड़, पाँच सौ रुपये छोड़।
ਨਹੀਂ, ਤੂੰ ਹਜ਼ਾਰ ਰੁਪਏ ਦੇ, ਮੈਂ ਨਹੀਂ ਮੰਨਦਾ ਯਾਰ, ਐ ਕਿਵੇਂ ਯਾਰ?
हाँ तुम पाँच सौ रुपये छोड़ कर दे। और इतनी पुरानी गल है अपनी, छोड़ तो कर दे, छोड़ कर दे।
ਮਨ ਨਹੀਂ ਯਾਰ, ਮੈਂ ਨਹੀਂ, ਤੂੰ ਹਜ਼ਾਰ ਰੁਪਏ ਦੇ, ਨਹੀਂ ਨਹੀਂ, ਮੈਂ ਮੇਰੀ ਗੱਲ, ਤੂੰ ਹਜ਼ਾਰ ਰੁਪਏ ਹੈਲੋ।
ਉਹ ਤਾਂ ਪਤਾ ਨਹੀਂ ਕਿਹੜੀ ਗੱਲ ਪੇ ਲਈ ਭੈਣ ਕੀ
ਆਹ ਵੀ ਦੇਖੋ ਯਾਰ ਬਾਈ,
ਉਹ ਬਾਈ ਆ ਯਾਰ, ਮੇਰੀ ਗੱਲ ਸੁਣ, ਹਜ਼ਾਰ ਰੁਪਇਆ ਦੇ ਯਾਰ।
हट जा, हट जा भाई,
ਓਏ ਨਹੀਂ ਬਾਈ, ਮੇਰੀ
ਕਾਟੂ
हट जा।
ਗੱਲ ਸੁਣੋ, ਇੱਕ ਹਜ਼ਾਰ ਰੁਪਇਆ ਦੇ ਯਾਰ।
ਕਾਟੂ ਮਾਲ ਦੇ ਵਿੱਚ ਆ ਵੀ ਵਿਕੀ।
ਨਹੀਂ ਬਾਈ, ਮੈਂ ਨਹੀਂ ਨਹੀਂ ਯਾਰ, ਉਹ ਨਹੀਂ ਬਾਈ, ਹਜ਼ਾਰ ਰੁਪਇਆ ਦੇ
ओ भाई ला चाचा तेरा तेरा
ਹਜ਼ਾਰ ਰੁਪਈਏ ਪਿੱਛੇ ਰੌਲਾ ਪੈ ਗਿਆ ਬਾਈ ਦਾ, ਉਹ ਹਜ਼ਾਰ ਹੋਰ ਮੰਗਦਾ, ਇਹ ਦਿੰਦੇ ਨਹੀਂ।
ਮੇਰਾ ਦੁੱਖ।
पैसे ही मोड़ दे ला, अपन लेते हैं ला यार, हम लेते हैं एक कुनेट कुनेट का सौदा।
ਕਿੰਨੇ ਲਾਤੇ ਤੇ?
पैंती बुला ले चाहे उसे।
ਕਹਿ ਗਿਆ ਨਾਲੇ ਨਾ ਨਹੀਂ ਯਾਰ, ਮੈਂ ਨਹੀਂ ਉਹ ਨਹੀਂ ਕਹਿ ਗਿਆ ਕਾਹਨੂੰ ਯਾਰ, ਨਹੀਂ ਮੈਂ
वो तो कह गया हमने थोड़ा ही कहा तुझे। ओ भाई रख ले तू पैसे फिर भैंस भी जा रख ले तू तो यार उस गल्लो पाना रख ले जा।
ਗੱਲ ਤੇ ਤਾਂ ਖੜ ਯਾਰ, ਮੇਰੀ ਗੱਲ ਤੇ ਗੱਲ ਤੇ ਤਾਂ ਖੜ।
पाँच हजार पाँच हजार फालतू।